ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਕਰਾਂਗੇ ਰੂਟਾਵੇਟਰ ਤਿਆਰ, ਤੇ ਮਾਲ ਆ ਗਿਆ ਕਾਫੀ ਆਪਣੇ ਕੋਲ, ਬ੍ਰੌਡਕਾਸਟਰ ਵਗੈਰਾ ਮਗਰ ਖੜੇ ਨੇ ਤੇ ਰੂਟਾਵੇਟਰ ਵੀ ਕਾਫੀ ਨਵੇਂ ਆ ਗਏ, ਇਹ ਵੀ ਤਿਆਰ ਕਰਨੇ ਆਪਾਂ। ਇਹਨਾਂ ਨੂੰ ਸਾਰਿਆਂ ਨੂੰ ਕਰਾਂਗੇ ਤਿਆਰ। ਬਾਕੀ ਬਾਈ ਆਪਣੇ ਕੋਲ ਜਿਹੜੀ ਡੀਲਰਸ਼ਿਪ ਆ ਪ੍ਰੋਡਕਟਰ ਦੀ ਵੀ ਆ ਗਈ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜਾ ਉਹ ਭੂੰਡ ਜਿਹਾ ਸਪਰੇਅ ਕਰਦਾ ਫਿਰਦਾ ਹੁੰਦਾ ਸ਼ਕਤੀਮਾਨ ਕੰਪਨੀ ਦਾ। ਕਿਸੇ ਨੂੰ ਵੀ ਉਹ ਚਾਹੀਦਾ ਹੋਇਆ ਆਪਣੇ ਨਾਲ ਬਾਈ ਸੰਪਰਕ ਕਰ ਲਿਓ, ਤੇ ਜਾਣਕਾਰੀ ਲੈਣੀ ਹੋਈ ਤਾਂ ਮੋਬਾਈਲ ਨੰਬਰ ਥੱਲੇ ਚੱਲ ਰਿਹਾ, ਉਹਦੇ ਉੱਤੇ ਮਤਲਬ ਸੰਪਰਕ ਕਰ ਲਿਓ ਆਪਣੇ ਨਾਲ। ਬਹੁਤ ਘੈਂਟ ਚੀਜ਼ ਆ ਉਹ ਵੀ। ਤੇ ਬਣੇ ਰਹੋ ਬਾਈ ਵੀਡੀਓ 'ਚ ਇਦਾਂ ਹੀ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਪਹਿਲਾਂ ਜਰੂਰ ਕਰਿਓ, ਛੋਟੇ ਵੀਰ ਦਾ ਸਾਥ ਜਰੂਰ ਦਿਓ। ਇਦਾਂ ਹੀ ਖੇਤੀਬਾੜੀ ਬਾਰੇ, ਖੇਤੀਬਾੜੀ ਦੇ ਰਿਲੇਟਡ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਇਸ ਕਰਕੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਚੱਲਦੀ ਨੂੰ ਕਰ ਦਿਓ ਹੁਣੇ ਲਾਈਕ ਤੇ ਸ਼ੇਅਰ। ਲਓ ਬਾਈ ਜੀ, ਮਾਛੀਵਾੜਾ ਸਾਹਿਬ ਪਹੁੰਚ ਗਏ ਜੀ ਆਪਾਂ ਡੀਲਰਸ਼ਿਪ ਤੇ। ਤੇ ਬਾਈ ਮਾਲ ਆ ਗਿਆ ਆਪਣੇ ਕੋਲ ਹੋਰ ਨਵਾਂ ਰੋਟਾਵੇਟਰ, ਤੇ ਰੋਟਾਵੇਟਰ ਆਪਾਂ ਖੜਾ ਤੇ ਲਿਆ ਕੇ, ਕਿਉਂਕਿ ਗਾਹਾਂ ਸੀਜ਼ਨ ਆ ਰਿਹਾ। ਦੇਖੋ ਜੀ, ਐਦਾਂ ਆਉਂਦਾ ਰੋਟਾਵੇਟਰ ਜੀ ਆਪਣੇ ਕੋਲ। ਗੇਅਰ ਦੀ ਵੀ ਜਾਣੀ ਕਿ ਪੂਰੀ ਉੱਪਰੋਂ ਢਕਿਆ ਹੋਇਆ ਵੀ ਤਾਂ ਕਿ ਮਾੜਾ ਮੋਟਾ ਜਿਹੜਾ ਉਹ ਲੱਗ ਨਾ ਜਾਵੇ। ਤੇ ਐਦਾਂ ਹੀ ਸਾਨੂੰ ਕੱਸਣਾ ਪੈਂਦਾ ਵਾ, ਜਿਵੇਂ ਉਹ ਘੋੜੀਆਂ ਪਈਆਂ ਇਹਦੀ, ਉਦਾਂ ਉਰੇ ਆ ਕੇ ਸਾਨੂੰ ਕੱਸਣਾ ਪੈਂਦਾ ਹੈ। ਆਹ ਸ਼ਾਫਟ ਲੱਗੀ ਹੈ ਜੀ ਨਾਲ, ਤੇ ਥੱਲੇ ਇਹਦੇ ਉਹ ਲੱਗੇ ਹੁੰਦੇ ਕਿੱਟ, ਜਿਹਦੇ ਵਿੱਚ ਚਾਬੀਆਂ ਚੂਬੀਆਂ ਹੁੰਦੀਆਂ ਨੇ। ਤੇ 8 ਫੁੱਟ ਟੌਪ ਮਾਡਲ, ਸੈਮੀ ਮਾਡਲ ਪਿਆ, 7 ਫੁੱਟ ਟੌਪ ਮਾਡਲ ਆ ਗਏ ਸਾਰੇ ਆ, 9 ਫੁੱਟ, 10 ਫੁੱਟ ਆ ਗਿਆ। ਤੇ ਆਹ ਜਿਹੜੇ ਪਏ ਨੇ, ਇਹ ਵੀ 8 ਫੁੱਟ ਹੀ ਪਏ ਨੇ। ਤੇ ਸਾਰਾ ਮਾਲ ਆਪਣੇ ਕੋਲ ਅੱਜ ਇਹ ਤਿਆਰ ਕਰਕੇ ਰੱਖਣਾ, ਮੁੰਡੇ ਅੱਜ ਲੱਗੇ ਹੋਏ ਆ ਤਿਆਰ ਕਰਨ। ਤੇ ਬ੍ਰੌਡਕਾਸਟਰ ਵੀ ਬਾਈ ਆਪਣੇ ਕੋਲ ਆ ਗਏ ਰਿਓ ਪਾਉਣੇ ਵਾਲੇ, ਇਹ ਵੀ ਆਪਾਂ ਮੰਗਵਾ ਲਏ ਜੀ। ਇਹ ਘੱਟੋ ਘੱਟ ਵੀ ਆਪਾਂ ਮੰਗਵਾ ਲਏ, ਛੇ ਸੱਤ ਮੰਗਵਾ ਲਏ ਜੀ। ਇਹ ਆ ਦੇਖੋ, ਇਹ ਸਾਰੇ ਖੜੇ ਨੇ, ਛੇ ਸੱਤ ਆਪਾਂ ਇਹ ਵੀ ਮੰਗਵਾ ਲਏ। ਤੇ ਲੱਗਿਆ ਹੋਇਆ ਮੁੰਡਾ। ਤੇ ਹੋਰ ਕੀ ਹਾਲ ਆ ਰਮਾਨ?
ਹੋਰ ਵਧੀਆ ਭਾਈ।
ਓਕੇ ਆ?
ਓਕੇ, ਓਕੇ ਜੀ।
ਲੱਗੇ ਹੋ ਤਿਆਰ ਕਰਨ?
ਹਾਂਜੀ, ਆ ਜਾਲੀ ਪਾ ਲਗੇ ਵਿੱਚ ਭਾਈ।
ਜਾਲੀ ਪਾਉਣੀ ਆ?
ਹਾਂਜੀ।
ਵਿੱਚ ਪਾ ਦੇ ਇਹਦੇ।
ਵਿੱਚ।
ਐਦਾਂ ਹੀ ਪਾ ਦੇ ਸਿੱਧਾ ਹੀ। ਇਹਨੂੰ ਐਂ ਪਾ ਕੇ ਨਾ ਬਾਈ, ਇੱਥੇ ਨਟ ਕੱਸ ਦੇ ਜਾਲੀ ਨੂੰ ਥੱਲੇ ਨੂੰ ਕਰਕੇ। ਹਾਂ, ਇਹਨੂੰ ਜਾਲੀ ਨੂੰ ਥੱਲੇ ਨੂੰ ਕਰਕੇ ਨਾ ਗੱਭੇ ਨਟ ਕੱਸ ਦੇ। ਇਹ ਜਾਲੀ ਲੱਗੀ ਹੁੰਦੀ ਹੈ ਵਿੱਚ ਵੀ ਤਾਂ ਜੋ ਜਿਹੜੀ ਥੱਲੇ ਰੋੜੀ ਰਾੜੀ ਨਾ ਜਾਵੇ, ਉੱਤੇ ਹੀ ਰਹਿ ਜਾਵੇ। ਇਹਨੂੰ ਪੁੱਠਾ ਕਰ ਲੈ, ਜਾਲੀ ਥੱਲੇ ਨੂੰ ਦਬੀ ਹੋਈ ਆ। ਇਧਰ ਨੂੰ ਛੱਡ ਚੱਕ, ਜਾਲੀ ਉੱਪਰ ਨੂੰ ਆਈ ਹੋਈ ਆ, ਐਂ ਕਰ ਲਾ। ਆ ਦੇ, ਹੁਣ ਕਰ। ਲਓ ਜੀ, ਤੇ ਆ ਵੀ ਬਾਕੀ ਕੱਸਦੇ ਨੇ ਅੱਜ। ਰੂਟਾਵੇਟਰ ਕੱਸ ਦੋਗੇ ਅੱਜ ਸਾਰੇ?
ਕੱਸ ਦੇਣੇ, ਕੱਸ ਦੇਣੇ ਬਾਈ।
ਪੂਰੇ?
ਹਾਂ, ਹਾਂ।
ਓਕੇ, ਠੀਕ ਆ। ਆ ਰੀਪਰ ਉਧਰ ਖੜਾਏ ਆਉਂਦੇ ਪਿੱਛੇ। ਲਓ ਜੀ, ਆਪਣੇ ਕੋਲ ਰੀਪਰ ਹੈਗਾ ਜੀ, ਤੂੜੀ ਵਾਲਾ ਰੀਪਰ। ਇਹ ਹੈਗਾ ਜੀ ਫਾਰਮ ਕਰੂਜ਼ਰ ਜੋਧਾਂ ਵਾਲਿਆਂ ਦਾ ਜੀ। ਤੇ ਆ ਡੌਲਾ ਜਿਹਾ ਬਣਿਆ ਹੁੰਦਾ ਜੋਧਾਂ ਵਾਲਿਆਂ ਦੇ, ਆਦੇ ਮਾਰਕਾ ਲੱਗਿਆ ਹੋਇਆ। ਤੇ ਕਿਸੇ ਨੇ ਵੀ ਬਾਈ ਤੂੜੀ ਵਾਲਾ ਰੀਪਰ ਲੈਣਾ ਹੋਇਆ ਨਵਾਂ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਤੇ ਬਹੁਤ ਵਧੀਆ ਘੈਂਟ ਬਣੇ ਹੁੰਦੇ ਨੇ ਜੋਧਾਂ ਵਾਲਿਆਂ ਦੇ ਰੀਪਰ। ਕਿਸੇ ਨੂੰ ਵੀ ਚਾਹੀਦਾ ਹੈ ਨਵਾਂ ਰੀਪਰ ਬਾਈ, ਆਪਣੇ ਨਾਲ ਸੰਪਰਕ ਕਰ ਲਿਓ ਜੀ। ਜਾਇਜ਼ ਰੇਟ ਦੇ ਵਿੱਚ ਰੀਪਰ ਤੁਹਾਨੂੰ ਦੇ ਦਾਂਗੇ ਜੀ ਇਹ। ਤੇ ਬਾਕੀ ਹੁਣ ਉਧਰ ਤੁਹਾਨੂੰ ਦਿਖਾਉਣੇ ਆ ਜੀ, ਉਹ ਦੇਖੋ ਰੂਟਾਵੇਟਰ ਧੋਣ ਲੱਗੇ ਹੋਏ ਆ ਜੀ ਅਸੀਂ, ਉਹਦੇ ਨਾਲ ਪਾਣੀ ਫੇਰਨ ਲੱਗੇ ਹੋਏ ਆ ਆਪਣੇ ਬਰੂਮ ਸਪਰੇਅਰ ਨਾਲ। ਦੇਖੋ ਜੀ, ਪੂਰੀ ਧੁੰਦ ਬਣਾ ਦਿੰਦਾ ਜੀ। ਕਿਸੇ ਨੇ ਵੀ ਬਾਈ ਇਹ ਬੂਮ ਸਪਰੇਅਰ ਲੈਣਾ ਹੋਇਆ ਪ੍ਰੋਡਕਟ ਆਪਣੇ ਕੋਲੋਂ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਲਿਓ। ਤੇ ਆਪਣੇ ਕੋਲ ਡੀਲਰਸ਼ਿਪ ਹੈਗੀ ਹੈ ਜੀ ਮਾਛੀਵਾੜਾ ਸਾਹਿਬ ਵਿਖੇ। ਨੰਬਰ ਆਪਣਾ ਤੁਹਾਨੂੰ ਪਤਾ ਹੀ ਆ, 7087385393 ਵਾਲਾ, ਬਾਕੀ ਵੀਡੀਓ ਦੇ ਥੱਲੇ ਚੱਲੇ ਰਿਹਾ। ਆ ਦੇਖੋ, ਆ ਇੱਕ ਸਾਈਡ ਬੰਦ ਕਰੀ ਹੋਈ ਹੈ ਇਕੱਠੀ ਕਰਕੇ, ਦੂਜੀ ਸਾਈਡ ਚਲਾਈ ਹੋਈ ਆ। ਤੇ ਪ੍ਰੈਸ਼ਰ ਦੇਖੋ ਕਿੰਨਾ ਬਣ ਰਿਹਾ ਬਾਈ ਜੀ, ਪੂਰੀ ਧੁੰਦ ਜਮਾਈ ਪਈ ਆ ਫੁੱਲ ਐਨ। ਤੇ ਇਹ ਬੰਦਾ ਸਾਡਾ ਚਲਾ ਕੇ ਰੂਟਾਵੇਟਰ ਧੋ ਰਿਹਾ। ਚੱਲ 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 ਚੱਲ। ਤੁਹਾਨੂੰ ਇੱਧਰਲੀ ਸਾਈਡ ਤੋਂ ਦਿਖਾ ਦਿੰਦੇ ਆ, ਇਹਦਾ ਬਹੁਤ ਪ੍ਰੈਸ਼ਰ ਹੁੰਦਾ। ਦੇਖੋ, ਸਾਰੇ ਰੂਟਾਵੇਟਰ ਸਾਫ਼ ਕਰਦਾ ਜਾਂਦਾ, ਇੰਨਾ ਤੇਜ਼ ਪ੍ਰੈਸ਼ਰ ਹੈ ਇਹਦਾ। ਦੇਖੋ। ਚੱਕ ਲਾ ਹੁਣ ਉਧਰੋਂ, ਘੋੜੀ 'ਚ ਨਾ ਵੱਜੇ। ਤੇ ਬਾਕੀ ਆਪਣੇ ਕੋਲ ਬਾਈ BCS ਦਾ ਸਮਾਨ ਵੀ ਹੁੰਦਾ, ਸਮਾਨ ਆਪਣੇ ਕੋਲ ਸਾਰਾ ਹੀ ਹੁੰਦਾ ਜੀ ਤਕਰੀਬਨ। ਇੰਪਲੀਮੈਂਟ ਆ ਦੇਖੋ, ਇਹ BCS ਦਾ ਇੰਪਲੀਮੈਂਟ ਆ ਜੀ, ਇਹ ਰੋਟਾਵੇਟਰ ਆ ਜੀ, ਇਹ 18 ਇੰਚੀ ਰੋਟਾਵੇਟਰ ਆਉਂਦਾ ਵੀ। ਤੇ ਮੂਹਰੇ ਟਰੈਕਟਰ ਵਾਂਗੂ ਇਹ ਵਰਕਿੰਗ ਕਰਦਾ, ਚਾਹੇ ਕੋਈ ਜਵਾਕ ਏ ਚਲਾਉਂਦਾ ਫਿਰੀ ਜਾਵੇ, ਨਾ ਕੰਬਦਾ ਨਾ ਉਹ ਕਰਦਾ। BCS ਆ ਜੀ ਤੇ made in Italy, made in Italy ਆ। ਏਜੰਸੀ ਆਪਣੇ ਕੋਲ ਆ। ਇਹਦਾ ਸ਼ਟਲ ਗੇਅਰ ਹੁੰਦਾ ਜੀ, ਜੇ ਇਹਨੂੰ ਪਿੱਛੇ ਨੂੰ ਕਰੋਗੇ ਤਾਂ ਇਹਨੇ ਪਿੱਛੇ ਨੂੰ ਤੁਰਨਾ, ਸੈਂਟਰ 'ਚ ਇਹਨੇ ਰੁਕ ਜਾਣਾ, ਜੇ ਗਾਹਾਂ ਨੂੰ ਕਰੋਗੇ ਇਹਨੇ ਗਾਹਾਂ ਨੂੰ ਤੁਰਨਾ। ਤੇ ਬਾਕੀ ਆ ਇਹਦੇ ਗੇਅਰ ਨੇ ਜੀ, ਅੱਗੇ ਭੱਜਣ ਵਾਲੇ ਤਿੰਨ ਗੇਅਰ ਨੇ। ਆ PTO ਵਾਲਾ ਜੀ, ਆ ਇਹਦਾ ਹੈਂਡਲ ਉੱਚੇ ਨੀਵੇਂ ਕਰਨੇ ਵਾਲਾ, ਰੇਸ ਆ ਜੀ, ਤੇ ਉਹ ਕਲੱਚ ਬ੍ਰੇਕਾਂ ਨੇ ਜੀ, ਕਲੱਚ। ਤੇ ਬਾਕੀ ਇੰਜਣ ਬਾਈ ਇਹ 'ਚ ਓਰੀਜਨਲ ਹੋਂਡਾ ਦਾ ਹੁੰਦਾ। ਤੇ ਕਿਸੇ ਨੂੰ ਵੀ ਬਾਈ ਇਹ ਚਾਹੀਦਾ ਹੋਇਆ ਤਾਂ ਵੀ ਆਪਣੇ ਨਾਲ ਬਾਈ ਜੀ ਕਰ ਲਿਓ ਸੰਪਰਕ, ਆਪਣੇ ਕੋਲ ਇਹ ਵੀ ਹੁੰਦੇ ਨੇ। ਤੇ ਇਹਦੀ ਜਿਹੜੀ ਕੀਮਤ ਹੈ, ਇਹਦੀ 1,66,000 ਰੁਪਈਆ ਕੀਮਤ ਆ ਜੀ। ਇਹ ਤੋਂ ਥੱਲੇ ਵਾਲੇ ਵੀ ਹੁੰਦੇ ਨੇ, ਜਿਵੇਂ 60,000 ਦਾ ਹੁੰਦਾ, 65 ਦਾ ਹੁੰਦਾ, ਉਹ ਵੀ ਹੈਗੇ ਨੇ, ਉਹ ਵੀ ਬਹੁਤ ਵਧੀਆ ਯਾਨੀ ਕਿ ਵਰਤੇ ਜਾਂਦੇ ਨੇ ਜੀ। ਮੁੰਡੇ ਮੈਨੂੰ ਲੱਗਦਾ ਹੁਣ ਸਾਰੇ ਰੂਟਾਵੇਟਰ ਧੋ ਕੇ ਹੀ ਹਟਣਗੇ ਸਾਰੇ।
ਲਓ ਜੀ, ਸ਼ਰਨੀ ਲੱਗਿਆ ਹੋਇਆ ਧੋਣ ਵਿੱਚ ਬਹਿ ਕੇ, ਹੁਣ ਕਹਿੰਦਾ ਵੀ ਸਾਰੇ ਧੋ ਕੇ ਹੀ ਛੱਡਣੇ ਨੇ। ਤੇ ਵਧੀਆ ਪ੍ਰੈਸ਼ਰ ਬਣਦਾ ਦੇਖੋ, ਪੂਰੀ ਧੁੰਦ ਬਣਾਈ ਪਈ ਹੈ ਜੀ। ਲਓ ਜੀ, ਬਾਈ ਉਹਨਾਂ ਨੇ ਟਰੈਕਟਰ ਤਿਆਰ ਕਰਿਆ ਹੋਇਆ। ਬਾਈ ਹੁਣੀ ਇੱਥੋਂ ਲੰਘਣ ਲੱਗੇ ਜੀ ਆਪਣੇ ਕੋਲ, ਆਪਾਂ ਰੋਕ ਲਏ। ਤੇ 6 ਸਲੰਡਰ ਇੰਜਣ ਆ ਬਾਈ ਉਹਨਾਂ ਦਾ, ਟਰਬੋ ਲੱਗੀ ਹੋਈ ਹੈ ਜੀ। ਤੇ ਬਾਕੀ 4 ਵੀਲ ਟਰੈਕਟਰ ਆ, ਪਾਵਰ ਆਈ ਸਾਰਾ ਦੇਖੋ। ਤੇ ਆ ਬਾਈ ਥੋੜਾ ਜਿਹਾ ਲੰਬਾ ਕਰਿਆ ਹੋਇਆ ਟਰੈਕਟਰ, ਇੱਥੋਂ ਕਰਿਆ ਹੋਇਆ ਬਾਈ ਵੈਲਡਿੰਗ ਆ ਦੇਖੋ, ਵੈਲਡਿੰਗ ਕਰਕੇ ਨਾ ਗਾਹਾਂ ਲੰਬਾ ਕਰਿਆ ਹੋਇਆ। ਤੇ ਟਰੈਕਟਰ 16 ਬਾਈ, ਇਹ 6 ਸਲੰਡਰ ਆ ਨਾ?
16-12 ਗੱਡੀ ਦਾ।
ਹਾਂ, ਤੇ ਟਰੈਕਟਰ ਕੋਲੋਂ ਲੰਘਣ ਲੱਗਿਆ ਐ ਲੱਗਦਾ ਜਿਵੇਂ ਕੋਈ ਸਾਲਾ ਜਹਾਜ਼ ਜਹੂਜ ਲੰਘਣ ਲੱਗਿਆ ਹੁੰਦਾ। ਬਹੁਤ ਬਾਈ ਹੈਵੀ ਚੀਜ਼ ਬਣਾਈ ਹੋਈ ਆ ਦੇਖੋ। ਦੋ ਤਾਂ ਬਾਈ ਬੈਟਰੀਆਂ ਲੱਗੀਆਂ ਹੋਈਆਂ ਨੇ ਇਹਨੂੰ ਸਟਾਰਟ ਕਰਨੇ ਨੂੰ। ਆ ਦੇਖੋ 6 ਸਲੰਡਰ। ਤੇ ਬਾਈ ਸਾਰਾ ਕੁਝ ਓਕੇ ਕਰਿਆ ਹੋਇਆ ਦੇਖੋ, ਪਾਵਰ ਸਟੀਅਰਿੰਗ ਆ ਦੇਖੋ ਬਾਈ। ਤੇ ਪੂਰਾ ਓਕਾ ਹੀ ਆ ਕੰਮ ਆ ਦੇਖੋ। ਇਧਰੋਂ ਆਪਾਂ ਪਹਿਲੇ ਗੇਅਰ 'ਚ ਪਾ ਦਾਂਗੇ, ਹੁਣ ਤੋਰ ਕੇ ਦੇਖਦੇ ਆ। ਦੇਖਣ ਨੂੰ ਤਾਂ ਟਰੈਕਟਰ ਆ, ਪਰ ਲੱਗਦਾ ਐਂ ਆ ਜਿਵੇਂ ਆਪਾਂ ਟਰੱਕ ਟਰੁੱਕ ਤੇ ਜਾਂਦੇ ਨੇ ਆਵਾਜ਼ ਜਦੋਂ ਸੁਣਦੇ ਆ। ਪੂਰਾ ਸਿਰਾ ਕੰਮ ਕਰਿਆ ਪਿਆ ਬਾਈ ਜੀ। ਤੇ ਹਿੱਸਾ ਹੁੱਸਾ ਦਾ ਮੈਨੂੰ ਲੱਗਦਾ ਨਹੀਂਗਾ ਹੈਗਾ ਤਾਂ ਚਲੋ ਫੋਰਡ ਯਾਨੀ Farmtrac ਦਾ ਹੀ ਆ। ਮਗਰੋਂ ਵੀ ਇਹ ਵੀ Farmtrac ਹੈ ਕਿ ਮੈਨੂੰ ਸੋਨਾਲੀਕਾ ਦੇ ਹਿਸਾਬ ਨਾਲ ਲੱਗਦਾ ਨਹੀਂ, Farmtrac ਆ ਬਾਈ ਜੀ, ਕਿਉਂਕਿ ਆ ਜਿਹੜਾ ਦੂਜਾ ਕੁਬੋਟਾ ਦੇ ਹਿਸਾਬ ਨਾਲ ਬਣਿਆ ਹੋਇਆ ਵਾ, ਇਹ Farmtrac ਦਾ ਹੀ ਆ ਸਾਰਾ। ਤੇ ਬਸ ਇੰਜਣ ਵਧਾ ਕੇ ਗਾਹਾਂ ਲਾਇਆ ਹੋਇਆ 6 ਸਿਲੰਡਰ ਇਹਨੂੰ ਟਾਟਾ ਗੱਡੀ ਦਾ। ਤੇ ਬਹੁਤ ਵਧੀਆ ਚੀਜ਼ ਬਣਾਈ ਪਈ ਆ ਬਾਈ। ਇਹ ਤਾਂ ਮੈਨੂੰ ਲੱਗਦਾ ਬਾਈ ਉਹਨਾਂ ਨੇ ਟੋਚਨਾ ਟਾਚਨਾ ਨੂੰ ਜਾਂ ਟਰਾਲੀ ਵਾਲੇ ਮੁਕਾਬਲੇ ਨੂੰ ਤਿਆਰ ਕਰਿਆ ਹੋਇਆ ਲੱਗਦਾ, ਕਿਉਂਕਿ ਹੁਣੇ ਇਹ ਤਿਆਰ ਹੀ ਕਰਿਆ, ਹਜੇ ਇਹਨੂੰ ਰੰਗ ਰੋਗਨ ਜਿਹਾ ਹੋਣਾ ਵਾ। ਲਓ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਬਾਈ ਇੰਨਾ ਹੀ। ਹੁਣ ਆਪਾਂ ਮਿਲਦੇ ਆਂ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਛੋਟੇ ਵੀਰ ਦਾ ਸਾਥ ਜਰੂਰ ਦਿਓ। ਮਿਲਦੇ ਆਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ।